ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਦੇ ਬੰਦ ਦੇ ਪ੍ਰੋਗਰਾਮ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਗੁਰੂ ਦੀ ਬੁਲਾਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਪਨਬਸ PRTC ਕੰਡਕਟਰ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ। ਜੋ ਮੋਦੀ ਸਰਕਾਰ ਵੱਲੋਂ ਕਾਲੇ ਕਾਨੂੰਨ ਸਾਡੇ ਤੇ ਥੋਪੇ ਗਏ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਵੱਧ ਚੜ੍ਹ ਕੇ ਯੋਗਦਾਨ ਪਾਇਆ ਗਿਆ। ਤਾਂ ਸਾਡੇ ਵੱਲੋਂ ਵੀ ਅੱਜ ਸਾਰੀਆਂ ਬੱਸਾਂ ਦਾ ਮੁਕੰਮਲ ਚੱਕਾ ਜਾਮ ਕਰਕੇ ਇਸ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਦੇ ਵਿੱਚ ਜੋ ਅਸੀਂ ਮੋਦੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ, ਤਾਂ ਇਹਦੇ ਬਾਰੇ ਹਰ ਇੱਕ ਬੰਦੇ ਨੂੰ ਜਾਣਕਾਰੀ ਹੋਣੀ ਜ਼ਰੂਰੀ ਹੈ ਕਿ ਜੋ ਕਾਲੇ ਕਾਨੂੰਨ ਸਰਕਾਰਾਂ ਲੈ ਕੇ ਸਾਡੇ ਤੇ ਆ ਰਹੀਆਂ ਨੇ, ਇਹ ਅੱਜ ਅਸੀਂ ਸੋਚ ਰਹੇ ਹਾਂ ਵੀ ਕੱਲੀ ਡਰਾਈਵਰ ਜਮਾਤ ਦੀ ਲੜਾਈ ਏ ਜਾਂ ਕੱਲੇ ਕਿਸਾਨਾਂ ਦੀ ਲੜਾਈ ਏ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਵੀ ਜਿਹੜੀ ਲੜਾਈ ਅੱਜ ਜਿਹੜੇ ਲੋਕ ਲੜ ਰਹੇ ਨੇ, ਉਹੀ ਲੜਾਈ ਕੱਲ ਨੂੰ ਸਾਨੂੰ ਸਾਰਿਆਂ ਨੂੰ ਇਕੱਤਰ ਹੋ ਕੇ ਲੜਨੀ ਪੈਣੀ ਏ। ਤੇ ਕਿਉਂ ਨਾ ਅੱਜ ਹੀ ਅਸੀਂ ਜਿੰਨਾ ਵੀ ਲੋਕਾਂ ਤੇ ਕਾਲਾ ਕਾਨੂੰਨ ਲਾਗੂ ਕੀਤਾ ਗਿਆ ਹੈ, ਚਾਹੇ ਉਹ ਬੱਸ ਡਰਾਈਵਰ ਹੈ, ਚਾਹੇ ਕੋਈ ਕੈਂਟਰ ਦਾ ਜਾਂ ਕਾਰ ਦਾ, ਕੋਈ ਵੀ ਡਰਾਈਵਰ ਹੈ, ਉਹ ਕਾਨੂੰਨ ਹਰੇਕ ਤੇ ਲਾਗੂ ਹੋਣਾ ਹੈ। ਤਾਂ ਜੇਕਰ ਅਸੀਂ ਅੱਜ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਨਾ ਕੀਤੀ, ਤਾਂ ਇਹ ਸਰਕਾਰਾਂ ਸਾਡੇ ਸਾਰੇ ਸਰਕਾਰੀ ਪਬਲਿਕ ਸੈਕਟਰ ਜੋ ਜੋ ਸਰਕਾਰੀ ਵਿਭਾਗ ਨੇ, ਉਹਨਾਂ ਨੂੰ ਨਿੱਜੀਕਰਨ ਵੱਲ ਲੈ ਕੇ ਜਾ ਰਹੀਆਂ ਨੇ। ਤਾਂ ਮੈਂ ਆਪਦੇ ਵਿਭਾਗ ਦੀ ਗੱਲ ਕਰਾਂ ਤਾਂ ਅਸੀਂ ਲਗਭਗ ਪੰਦਰਾਂ ਅਠਾਰਾਂ ਸਾਲ ਤੋਂ PRTC ਦੇ ਵਿੱਚ ਨਿਗੁਣੀਆਂ ਤਨਖਾਹਾਂ ਤੇ ਕੱਚੇ ਕੰਮ ਕਰਦੇ ਆ ਰਹੇ ਹਾਂ, ਤਾਂ ਕੋਈ ਵੀ ਸਰਕਾਰ ਸਾਨੂੰ ਰੈਗੂਲਰ ਕਰਨ ਵੱਲ ਤੁਰੀ ਨਹੀਂ। ਤਾਂ ਜਦੋਂ ਆਮ ਆਦਮੀ ਦੀ ਸਰਕਾਰ ਬਣਨੀ ਸੀ, ਤਾਂ ਅਸੀਂ ਬੜੇ ਵੱਡੇ ਪੱਧਰ ਤੇ ਬੱਸਾਂ ਦੇ ਵਿੱਚ ਵੀਡੀਓ ਚਲਾ ਕੇ, ਗਾਣੇ ਲਾ ਕੇ ਜਾਂ ਛੋਟੇ ਸਪੀਕਰਾਂ ਨਾਲ ਆਪ ਪ੍ਰਚਾਰ ਕਰਕੇ ਉਹਨਾਂ ਅਕਾਲੀਆਂ ਕਾਂਗਰਸੀਆਂ ਤੋਂ ਖਹਿੜਾ ਛਡਵਾਇਆ ਕਿ ਸਾਡੇ ਪੰਜਾਬ ਦੇ ਵਿੱਚ ਸਾਡੇ ਆਮ ਲੋਕਾਂ ਦੀ ਸਰਕਾਰ ਬਣੇਗੀ ਤਾਂ ਕਿਤੇ ਸਾਡੇ ਵਿਭਾਗ ਦੀ ਸੁਣਵਾਈ ਹੋਏਗੀ ਜਾਂ ਅਠਾਰਾਂ ਵੀਹ ਸਾਲਾਂ ਤੋਂ ਕੱਚੇ ਕੰਮ ਕਰਦੇ ਮੁਲਾਜ਼ਮ, ਉਹਨਾਂ ਨੂੰ ਪੱਕੇ ਕਰਨ ਵਾਲੀ ਸਰਕਾਰ ਵਧੇਗੀ। ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਪੰਜਾਬ ਦੇ ਲੋਕਾਂ ਦੀਆਂ ਆਸਾਂ ਤੇ ਪਾਣੀ ਫਿਰਿਆ। ਇਹ ਸਰਕਾਰ ਵੀ ਉਹਨਾਂ ਸਰਕਾਰਾਂ ਦੇ ਰਾਹ ਤੇ ਚੱਲੀ। ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਾਡੇ ਵਿਭਾਗ ਦਾ ਨਿੱਜੀਕਰਨ ਕਰਨ ਵੱਲ ਤੁਰੀ।
ਤਾਂ ਉਸ ਤੋਂ ਬਾਅਦ ਅਸੀਂ ਵੱਡੇ ਪੱਧਰ ਤੇ ਸੰਘਰਸ਼, ਧਰਨੇ, ਮੁਜ਼ਾਹਰੇ ਸ਼ੁਰੂ ਕੀਤੇ। ਹੁਣ ਅਸੀਂ ਬੱਸਾਂ ਦੇ ਵਿੱਚ ਸਿਰਫ ਬਵੰਜਾ ਸਵਾਰੀਆਂ ਚੜਾਉਣ ਦਾ ਹੀ ਐਲਾਨ ਕੀਤਾ। ਤਾਂ ਉਹਦਾ ਕਾਰਨ ਵੀ ਦੱਸ ਦਈਏ ਵੀ ਕੁਝ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਵੀ ਜਿਹੜੀ ਬੱਸ ਦੇ ਵਿੱਚ ਬਵੰਜਾ ਸੀਟਾਂ ਹੁੰਦੀਆਂ ਨੇ, ਅਸੀਂ ਉਹਨਾਂ ਬੱਸਾਂ ਦੇ ਵਿੱਚ ਸੌ ਸੌ ਸਵਾਰੀਆਂ ਨੂੰ ਸਫ਼ਰ ਕਰਾਉਂਦੇ ਸੀ। ਤਾਂ ਸਰਕਾਰ ਨੇ ਇੱਕ ਕਾਲਾ ਕਾਨੂੰਨ ਸਾਡੇ ਤੇ ਵੀ ਥੋਪਿਆ ਕਿ ਜੇਕਰ ਇੱਕ ਬੱਸ ਦੇ ਵਿੱਚ ਚਾਹੇ ਸੱਤਰ ਸਵਾਰੀਆਂ, ਚਾਹੇ ਸੌ ਸਵਾਰੀ ਏ, ਜੇਕਰ ਕੰਡਕਟਰ ਤੋਂ ਗਲਤੀ ਨਾਲ ਇੱਕ ਟਿਕਟ ਵੀ ਕੱਟਣ ਵਾਲੀ ਰਹਿ ਗਈ ਜਾਂ ਇੱਕ ਸਵਾਰੀ ਤੋਂ ਵੀ ਪੈਸੇ ਲੈ ਕੇ ਟਿਕਟ ਨਹੀਂ ਦਿੱਤੀ, ਤਾਂ ਉਹਨੂੰ ਜੁਰਮਾਨੇ ਦੇ ਰੂਪ ਦੇ ਵਿੱਚ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਏ, ਜਿੰਨੀ ਉਹਦੀ ਤਨਖਾਹ ਬਣਦੀ ਏ, ਉਹ ਸਾਰੀ ਜੁਰਮਾਨੇ ਦੇ ਰੂਪ ਦੇ ਵਿੱਚ ਕੱਟ ਲਈ ਜਾਏਗੀ। ਤਾਂ ਉਹ ਕਾਲਾ ਕਾਨੂੰਨ ਸੱਤਵੇਂ ਮਹੀਨੇ ਦੀ ਦੋ ਹਜ਼ਾਰ ਤੇਈ ਦੇ ਵਿੱਚ ਲਾਗੂ ਕੀਤਾ ਗਿਆ। ਅਸੀਂ ਦੋ ਤਿੰਨ ਵਾਰ ਮੈਨੇਜਮੈਂਟ ਨੂੰ ਉਹ ਕਾਨੂੰਨ ਰੱਦ ਕਰਾਉਣ ਬਾਰੇ ਗੱਲਬਾਤ ਕੀਤੀ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਤਾਂ ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਜਥੇਬੰਦੀ ਵੱਲੋਂ ਵੀ ਅਸੀਂ ਬਵੰਜਾ ਸੀਟਡ ਬੱਸ ਦੇ ਵਿੱਚ ਬਵੰਜਾ ਸਵਾਰੀਆਂ ਹੀ ਚੜਾਵਾਂਗੇ। ਜੇਕਰ ਅਸੀਂ ਵਿਭਾਗ ਦੀ ਆਮਦਨ ਬਾਰੇ ਸੋਚਦੇ ਰਹੇ ਤਾਂ ਸਾਡਾ ਰੁਜ਼ਗਾਰ ਕਿਤੇ ਨਾ ਕਿਤੇ ਸੇਫ ਨਹੀਂ। ਜੇਕਰ ਸੌ ਸਵਾਰੀ ਨਾਲ ਉਲਝਦਾ ਹੋਇਆ ਕੰਡਕਟਰ ਗਲਤੀ ਨਾਲ ਇੱਕ ਟਿਕਟ ਕੱਟਣੀ ਭੁੱਲ ਗਿਆ, ਤਾਂ ਉਹਨੂੰ ਆਪਦੀ ਸਾਰੇ ਮਹੀਨੇ ਦੀ ਤਨਖਾਹ ਜੁਰਮਾਨੇ ਦੇ ਰੂਪ ਦੇ ਵਿੱਚ ਦੇਣੀ ਪੈਣੀ। ਤਾਂ ਇਸ ਲਈ ਅਸੀਂ ਵਾਰ-ਵਾਰ ਆਮ ਪਬਲਿਕ ਤੋਂ, ਆਮ ਲੋਕਾਂ ਤੋਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੇ ਲੋਕ ਅੱਡਿਆਂ ਤੇ ਖੜੇ ਰਹਿ ਜਾਂਦੇ ਨੇ, ਸਾਡੇ ਡਰਾਈਵਰ ਕੰਡਕਟਰ ਉਹਨਾਂ ਨੂੰ ਚੜਾਉਂਦੇ ਨਹੀਂ। ਉਹਦਾ ਕਾਰਨ ਇਹੀ ਹੈ ਕਿ ਸਰਕਾਰ ਨੇ ਸਾਡੀ ਹੁਣ ਤੱਕ ਕੋਈ ਮੰਗ ਨਹੀਂ ਮੰਨੀ। ਅਸੀਂ ਪਿਛਲੇ ਲਗਭਗ ਦੋ ਹਜ਼ਾਰ ਦੋ ਤੋਂ ਲੈ ਕੇ ਸਾਡੇ ਵਿਭਾਗ ਦੇ ਵਿੱਚ ਅਜੇ ਤੱਕ ਕੋਈ ਵੀ ਰੈਗੂਲਰ ਭਰਤੀ ਨਹੀਂ ਹੋਈ। ਅਸੀਂ ਸਾਡਾ ਬਹੁਤ ਸ਼ੋਸ਼ਣ ਕੀਤਾ ਜਾ ਰਿਹਾ ਹੈ। ਤਾਂ ਹੁਣ ਉਹ ਕਾਲਾ ਕਾਨੂੰਨ ਰੱਦ ਕਰਵਾਉਣ ਦੇ ਲਈ ਅਸੀਂ ਇੱਕ ਲੜਾਈ ਲੜ ਰਹੇ ਹਾਂ। ਇੱਕ ਨਿਵੇਕਲੇ ਢੰਗ ਦਾ ਜੋ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਕਿ ਅਸੀਂ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀ ਨਹੀਂ ਚੜਾਉਣੀ। ਉਹਦੇ ਨਾਲ ਸੱਠ ਤੋਂ ਸੱਤਰ ਲੱਖ ਰੁਪਇਆ ਹਰ ਰੋਜ਼ ਕੱਲੀ PRTC ਨੂੰ ਘਾਟਾ ਪੈ ਰਿਹਾ ਹੈ। ਕੱਲੇ ਬਠਿੰਡਾ ਡਿਪੂ ਦੀ ਗੱਲ ਕਰੀਏ ਤੇ ਤੇਰਾਂ ਤੋਂ ਚੌਦਾਂ ਲੱਖ ਰੁਪਇਆ ਹਰ ਰੋਜ਼ ਕੱਲੇ ਬਠਿੰਡਾ ਡਿਪੂ ਨੂੰ ਘਾਟਾ ਪੈ ਰਿਹਾ ਹੈ। ਪਰ ਸਰਕਾਰ ਉਹ ਕਾਲੇ ਕਾਨੂੰਨ ਰੱਦ ਕਰਨ ਦੇ ਵੱਲ ਨਹੀਂ ਤੁਰ ਰਹੀ, ਮੈਨੇਜਮੈਂਟ ਵਰਕਰਾਂ ਦਾ ਸ਼ੋਸ਼ਣ ਨਹੀਂ ਕਰਨੋਂ ਹਟਦੀ। ਤਾਂ ਅਸੀਂ ਇਹਨਾਂ ਕਿਸਾਨ ਜਥੇਬੰਦੀਆਂ ਦੀ ਸਪੋਰਟ ਲੈ ਕੇ ਜਦੋਂ ਵੀ ਕੋਈ ਧਰਨਾ, ਮੁਜ਼ਾਹਰਾ, ਕੋਈ ਪ੍ਰੋਗਰਾਮ ਕਰਦੇ ਆ, ਤਾਂ ਅਸੀਂ ਕਿਸਾਨਾਂ ਦੀ ਹਮਾਇਤ ਲੈ ਕੇ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਸਾਡੀ ਪਿੱਠ ਪਿੱਠ ਪਿੱਛੇ ਸਾਡੇ ਬਜ਼ੁਰਗ, ਸਾਡੇ ਪੁਰਖੇ ਖੜੇ ਨੇ, ਸਾਡੀ ਕੋਈ ਵਾਹ ਵੱਲ ਨਹੀਂ ਵੇਖਦਾ। ਤਾਂ ਜਦੋਂ ਦਿੱਲੀ ਦਾ ਪ੍ਰੋਗਰਾਮ ਸ਼ੁਰੂ ਹੋਇਆ, ਉੱਥੇ ਵੀ ਅਸੀਂ ਗਏ। ਸਾਡੀ ਯੂਨੀਅਨ ਵੱਲੋਂ ਉੱਥੇ ਵੀ ਫੰਡ ਵੀ ਦਿੱਤਾ ਗਿਆ, ਸਮਰਥਨ ਵੀ ਕੀਤਾ ਗਿਆ। ਮੈਂ ਖੁਦ ਚਾਰ ਗੇੜੇ ਉਸ ਮੋਰਚੇ ਦੇ ਵਿੱਚ, ਚੱਲਦੇ ਮੋਰਚੇ 'ਚ ਲਾ ਕੇ ਆਇਆ। ਤੇਰਾਂ ਮਹੀਨਿਆਂ ਦੇ ਵਿੱਚ ਚਾਰ ਵਾਰ ਮੈਂ ਦਿੱਲੀ ਗਿਆ। ਤਾਂ ਅੱਜ ਵੀ ਮੈਂ ਅਬੋਹਰ ਤੋਂ ਕਾਰ ਲੈ ਕੇ ਆਪਦੀ ਪਹੁੰਚਿਆ ਇੱਥੇ ਕਿ ਸਾਡੀ ਜੋ ਜਥੇਬੰਦੀ ਵੱਲੋਂ ਅੱਜ ਦੇ ਬੰਦ ਦੀ ਸਮਰਥਨ ਕੀਤਾ, ਉਹਦੇ ਵਿੱਚ ਅਸੀਂ ਸ਼ਮੂਲੀਅਤ ਕਰੀਏ ਤੇ ਕਰਕੇ ਅਸੀਂ ਆਮ ਲੋਕਾਂ ਨੂੰ ਜਾਗਰੂਕ ਕਰੀਏ ਕਿ ਹੱਕ ਮਿਲਦੇ ਨਹੀਂ, ਹੱਕ ਲੈਣੇ ਪੈਂਦੇ ਨੇ। ਜਿਹੜੇ ਮੋਦੀ ਦੀਆਂ ਅਸੀਂ ਦਿੱਲੀ ਦੇ ਵਿੱਚ ਗੋਡਣੀਆਂ ਲਵਾ ਕੇ ਆਏ ਸੀ, ਉਸੇ ਮੋਦੀ ਨੂੰ ਇੱਕ ਵਾਰ ਫਿਰ ਅਸੀਂ ਗੋਡਿਆਂ ਪਰਨੇ ਕਰਕੇ ਹਟਾਂਗੇ। ਇਹਦੇ ਲਈ ਲੋੜ ਏ ਤਾਂ ਸਾਰੇ ਲੋਕਾਂ ਦੇ ਸਹਿਯੋਗ ਦੀ ਲੋੜ ਏ। ਇਸ ਸੰਘਰਸ਼ ਨੂੰ ਵੱਡੇ ਪੱਧਰ ਤੱਕ ਲੈ ਕੇ ਜਾਈਏ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਦੋ ਨਾਅਰੇ ਲਾ ਕੇ ਆਪਣੀ ਜਗ੍ਹਾ ਲਵਾਂਗਾ ਤੇ ਆਮ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਜੋ ਇਹ ਲੜਾਈ ਲੜ ਲੜ ਰਹੇ ਨੇ ਸਾਡੇ ਬਜ਼ੁਰਗ, ਸਾਡੇ ਪਿਤਾ ਸਮਾਨ, ਤਾਂ ਉਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਕਰੀਏ। ਇਹ ਨਾ ਕਿ ਅਸੀਂ ਕਿਸੇ ਨੂੰ ਮਤਲਬ ਕਿ ਗਲਤ ਗਾਈਡ ਕਰੀਏ। ਜੋ ਵੀ ਲੜਾਈ ਲੜ ਰਹੇ ਨੇ, ਸਾਡੀ ਲੜਾਈ ਲੜ ਰਹੇ ਨੇ। ਤਾਂ ਮੈਂ ਇੱਕ ਦੋ ਨਾਅਰੇ ਲਾ ਕੇ ਆਪਣੀ ਜਗ੍ਹਾ ਲਵਾਂਗਾ। Modisarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।